ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਵੱਡਾ ਉਪਰਾਲਾ ਕਰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਮਾਜਿਕ ਸੁਰੱਖਿਆ ਅਤੇ ਇਸਤਰੀ ਬਾਲ ਵਿਕਾਸ ਵਿਭਾਗ ਮਾਨਸਾ ਅਤੇ ਅਲਿਮਕੋ ਦੇ ਸਹਿਯੋਗ ਨਾਲ ਦਿਵਿਆਂਗ ਵਿਅਕਤੀਆਂ ਲਈ ਅਸੈਸਮੈਂਟ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਦਿਵਿਆਂਗ ਵਿਅਕਤੀਆਂ ਨੇ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਇਸ ਮੌਕੇ ਦਾ ਲਾਹਾ ਲਿਆ। ਆਓ ਦੇਖਦੇ ਹਾਂ ਇਸ ਮੌਕੇ ਤੇ ਪਹੁੰਚੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਦੇ ਅਫਸਰ ਸਹਿਬਾਨਾਂ ਅਤੇ ਸੰਸਥਾ ਦੇ ਨੁਮਾਇੰਦਿਆਂ ਨੇ ਕੀ ਕਿਹਾ।
ਅੱਜ ਦਾ ਜਿਹੜਾ ਕੈਂਪ ਹੈ ਜੀ, ਉਹ ਡੀਸੀ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਸਮਾਜਿਕ ਸੁਰੱਖਿਆ ਵਿਭਾਗ ਅਤੇ ਅਲਿਮਕੋ ਦੇ ਸਹਿਯੋਗ ਨਾਲ ਇੱਕ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਨੇਕੀ ਫਾਊਂਡੇਸ਼ਨ ਵਰਗੀ ਬਹੁਤ ਚ- ਜਿਹੜੀ ਚੰਗੀ ਸੰਸਥਾ ਹੈ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਇਸ ਕੈਂਪ ਦੇ ਵਿੱਚ ਬੇਸਿਕਲੀ ਬਜ਼ੁਰਗਾਂ ਅਤੇ ਅੰਗਹੀਨਾਂ ਦੇ ਲਈ ਹਰ ਤਰ੍ਹਾਂ ਦੇ ਅਸਿਸਟਿਵ ਏਡਸ ਅਤੇ ਆਰਟੀਫੀਸ਼ੀਅਲ ਜਿਹੜੇ ਲਿੰਬਸ ਨੇ, ਨਕਲੀ ਅੰਗ ਨੇ, ਉਹ ਜਿਹੜੇ ਨੇ, ਉਹਨਾਂ ਦੇ ਲਈ ਅਸੈਸਮੈਂਟ ਕਰਵਾਈ ਜਾ ਰਹੀ ਹੈ। ਮੈਡੀਕਲ ਟੈਸਟ ਉਹਨਾਂ ਦੇ ਅੱਜ ਮੈਡੀਕਲ ਅਸੈਸਮੈਂਟ ਹੋ ਰਹੀ ਹੈ, ਰਜਿਸਟ੍ਰੇਸ਼ਨ ਆਨਲਾਈਨ ਹੋ ਰਹੀ ਹੈ ਤੇ ਉਸ ਤੋਂ ਬਾਅਦ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਇਹ ਸਾਰਾ ਜਿਹੜਾ ਹੈ ਸਮਾਨ ਵੰਡਿਆ ਜਾਊਗਾ।
ਮੈਡਮ, ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋ ਗਈ, ਉਹਨਾਂ ਤੱਕ ਸਮਾਨ ਕਿਵੇਂ ਪਹੁੰਚਦਾ ਹੋਏਗਾ ਜੀ?
ਉਹਨਾਂ ਤੱਕ ਕੈਂਪ ਦੇ ਮੋਡ ਦੇ ਵਿੱਚ ਹੀ ਉਹਨਾਂ ਨੂੰ ਫੋਨਸ ਜਾਣਗੇ ਆਫਿਸ ਵੱਲੋਂ, ਜਦੋਂ ਸਮਾਨ ਬਕਾਇਦਾ ਪਿੱਛੋਂ ਦੀ ਤਿਆਰ ਹੋ ਕੇ ਆ ਗਿਆ, ਤੇ ਉਸ ਤੋਂ ਬਾਅਦ ਕੈਂਪ ਮੋਡ ਦੇ ਵਿੱਚ ਹੀ ਉਹਨਾਂ ਦਾ ਡਿਸਟ੍ਰੀਬਿਊਸ਼ਨ ਕਰਵਾਈ ਜਾਏਗੀ।
ਮੈਡਮ, ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਹੈ ਜੀ, ਉਹਨਾਂ ਨੂੰ ਅੱਗੇ ਮਤਲਬ ਕੋਈ ਵੈਲਿਊਏਸ਼ਨ ਵਗੈਰਾ ਹੋਣੀ ਹੈ ਜਾਂ ਜਿਨ੍ਹਾਂ ਦੀ
ਨਹੀਂ ਨਹੀਂ ਉਹ ਅੱਜ ਦੇ ਕੈਂਪ ਦਾ ਮੰਤਵ ਹੀ ਇਹੀ ਹੈ ਜੀ। ਅੱਜ ਸਾਡੇ ਕੋਲ ਅਲਿਮਕੋ ਦੀ ਟੀਮ ਮੋਹਾਲੀ ਤੋਂ ਪਹੁੰਚੀ ਹੋਈ ਹੈ ਤੇ ਉਹ ਮੌਕੇ ਤੇ ਹੀ ਦਿਵਿਆਂਗ ਜਨਾਂ ਦੀ ਸਾਰੀ ਅਸੈਸਮੈਂਟ ਤੇ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਅੱਜ ਹੀ ਕੰਪਲੀਟ ਕਰਕੇ ਜਾ ਰਹੇ ਨੇ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਟਿੰਕੂ ਤੇ ਤੁਸੀਂ ਹੋ ਮੇਰਾ ਪੰਜਾਬ। ਅੱਜ ਚੌਦਾਂ ਸੈਪਟੰਬਰ ਦੋ ਹਜ਼ਾਰ ਚੌਦਾਂ ਨੂੰ ਸਰਦੂਲਗੜ੍ਹ ਵਿਖੇ ਗੁਰਦੁਆਰਾ ਸਰੋ- ਸਰੋਵਰ ਸਾਹਿਬ ਦੇ ਵਿੱਚ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ, ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਮਾਨਸਾ ਦੇ ਸਹਿਯੋਗ ਨਾਲ ਅਲਿਮਕੋ, ਜੋ ਭਾਰਤ ਸਰਕਾਰ ਦਾ ਅਦਾਰਾ ਹੈ, ਇੱਥੇ ਅੰਗਹੀਨਾਂ ਦੇ ਲਈ ਇੱਕ ਵਿਸ਼ੇਸ਼ ਅਸੈਸਮੈਂਟ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਪਰਸੋਂ ਬੁਢਲਾਡਾ ਵਿਖੇ ਵੀ ਲੱਗਿਆ ਸੀ। ਨੇਕੀ ਫਾਊਂਡੇਸ਼ਨ ਬੁਢਲਾਡਾ ਦੀ ਅਗਰ ਮੈਂ ਤਾਰੀਫ ਕਰਾਂ ਸ਼ਬਦਾਂ ਦੇ ਵਿੱਚ, ਉਹ ਘੱਟ ਪੈ ਜਾਵੇਗੀ, ਮੇਰੇ ਕੋਲ ਸ਼ਬਦ ਮੁੱਕ ਜਾਣਗੇ, ਪਰ ਇਹ ਸੰਸਥਾ ਦੇ ਜੋ ਸ਼ਲਾਘਾਯੋਗ ਕਦਮ ਨੇ, ਜੋ ਨੇਕੀ ਦੀ ਦੁਕਾਨ ਤੋਂ ਚੱਲਿਆ ਹੋਇਆ ਸਫ਼ਰ ਅੱਜ ਨੇਕੀ ਫਾਊਂਡੇਸ਼ਨ ਬੁਢਲਾਡਾ ਦੇ ਰੂਪ 'ਚ ਜੋ ਦੇਖਦਾ, ਸੱਚਮੁੱਚ ਮੇਰੀ ਰੂਹ ਨੂੰ ਸੁੱਖ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਅੱਜ ਸਰਦੂਲਗੜ੍ਹ ਵਿੱਚ ਵਿਖੇ ਮੈਂ ਵੀ ਇੱਕ ਸੋਸ਼ਲ ਵਰਕਰ ਤੌਰ ਤੇ ਆਇਆ ਤੇ ਜੋ ਤੁਸੀਂ ਲੋਕਾਂ ਦਾ ਹੁੰਗਾਰਾ ਦੇਖ ਰਹੇ ਹੋ ਤੇ ਵੱਖ-ਵੱਖ ਵਿਭਾਗ ਦੇਖ ਰਹੇ ਹੋ, ਉਹ ਬੇਮਿਸਾਲ ਹੈ।
ਅੱਜ ਦਾ ਜੋ ਪ੍ਰੋਸੈਸ ਹੈ, ਸਿਰਫ ਤੇ ਸਿਰਫ ਜੋ ਰਜਿਸਟ੍ਰੇਸ਼ਨ ਹੋਵੇਗੀ, ਜੋ ਰਜਿਸਟ੍ਰੇਸ਼ਨ ਨੰਬਰ ਸਾਡੀਆਂ ਮਾਤਾਵਾਂ, ਭੈਣਾਂ ਜਾਂ ਜੋ ਜ਼ਰੂਰਤਮੰਦ, ਜਿਹਨੂੰ ਚਾਹੇ ਕੋਈ ਕੰਨਾਂ ਵਾਲੀ ਮਸ਼ੀਨ ਚਾਹੀਦੀ ਹੈ ਜਾਂ ਬੈਟਰੀ ਵਾਲੀ ਸਕੂਟਰੀ ਚਾਹੀਦੀ ਹੈ, ਜੋ ਅੱਸੀ ਪਰਸੈਂਟ ਨੇ, ਜਾਂ ਟਰਾਈਸਾਈਕਲ ਚਾਹੀਦੇ ਨੇ, ਉਹਨਾਂ ਦਾ ਰਜਿਸਟ੍ਰੇਸ਼ਨ ਹੋ ਜਾਵੇਗੀ। ਉਸ ਤੋਂ ਬਾਅਦ ਬਹੁਤ ਹੀ ਥੋੜ੍ਹੇ ਦਿਨਾਂ ਦੇ ਵਿੱਚ, ਪੰਦਰਾਂ ਦਿਨ, ਵੀਹ ਦਿਨ, ਹੱਦ ਮਹੀਨਾ, ਜਾਂ ਜਦੋਂ ਵੀ ਸਰਕਾਰ ਵੱਲੋਂ ਪ੍ਰੋਵਾਈਡ ਹੋਊ, ਇਹਨਾਂ ਦੇ ਫੋਨ ਤੇ ਕਾਲ ਆਊਗੀ ਕਿ ਤੁਹਾਡੀ ਮਨਜ਼ੂਰ ਤਾਂ ਹੋ ਹੀ ਚੁੱਕੀ ਸੀ, ਇਸ ਦਿਨ ਤੁਹਾਨੂੰ ਇਸ ਜਗ੍ਹਾ ਤੇ ਸਮਾਨ ਵੰਡਿਆ ਜਾਵੇਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਹੈਂਡੀਕੈਪ ਹੈਲਪ ਐਸੋਸੀਏਸ਼ਨ ਗਰੁੱਪ ਸਾਰਾ ਇੱਥੇ ਅਸੈਸਮੈਂਟ ਕਰਵਾ ਰਹੇ ਹਾਂ ਜੀ। ਸਾਡਾ ਸਰਦੂਲਗੜ੍ਹ ਬਲਾਕ ਆ, ਇੱਥੇ ਸਾਰੇ ਮਤਲਬ ਏਰੀਏ ਮਾਨਸਾ ਜ਼ਿਲ੍ਹੇ ਦੇ ਆਏ ਹੋਏ ਨੇ ਹੈਂਡੀਕੈਪ ਤੇ ਸਾਰਿਆਂ ਦੀ ਅਸੈਸਮੈਂਟ ਕਰਵਾ ਰਹੇ ਹਾਂ। ਅਸੈਸਮੈਂਟ ਦੇ ਨਾਲ ਨਾਲ ਨਾ ਮੇਰੀ ਮੰਗ ਇੱਕ ਹੋਰ ਆ, ਮੈਂ ਸਾਰੇ ਮਤਲਬ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਿ ਰਹੀ ਹਾਂ ਕਿ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਨਾ you I D card ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਬਹੁਤ ਸਾਰੇ ਬੰਦੇ ਆ ਜਿਨ੍ਹਾਂ ਦਾ you I D card ਨਹੀਂ ਬਣਿਆ ਤੇ ਜਿਨ੍ਹਾਂ ਦੇ ਸਰਟੀਫਿਕੇਟ ਨੇਗੇ, ਮਤਲਬ ਉਹ ਉਹਨਾਂ ਦੀ ਪ੍ਰੋਬਲਮ ਘੱਟ ਗਈ, ਪ੍ਰੋਬਲਮ ਸੋਰੀ ਵੱਧ ਗਈ ਤੇ ਉਹਨਾਂ ਦੇ ਜਿਹੜੇ ਸਰਟੀਫਿਕੇਟ ਆ ਉਹ ਘੱਟ ਪਰਸੈਂਟ ਦੇ ਬਣੇ ਹੋਏ ਨੇ। ਇਸ ਕਰਕੇ ਉਹਨਾਂ ਨੂੰ ਇਹ ਚੀਜ਼ ਦੀ ਦਿੱਕਤ ਆ ਰਹੀ ਆ। ਵੀ ਮੇਰੀ ਮੰਗ ਇਹ ਆ ਕਿ ਸਿਵਲ ਸਰਜਨ ਔਰ ਡੀਸੀ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਸਾਡੇ ਨਾ ਮਤਲਬ ਬਲਾਕ ਦੇ ਵਿੱਚ ਇੱਧਰ ਇੱਕ ਐਦਾਂ ਦਾ ਕੈਂਪ ਲਾਇਆ ਜਾਵੇ ਜਿਹਦੇ ਵਿੱਚ ਇਹਨਾਂ ਦੇ ਦੁਬਾਰਾ ਜਿਹੜੇ ਕਾਰਡ ਨੇਗੇ, ਪਰਸੈਂਟੇਜ ਬਣਾਉਣ ਵਾਲੇ ਕਾਰਡ ਆ ਸਿਵਲ ਸਰਜਨ ਵੱਲੋਂ, ਉਹ ਬਣਾਏ ਜਾਣ, ਉਹਨਾਂ ਦੇ ਦੁਬਾਰਾ ਮਤਲਬ ਜਾਂਚ ਪੜਤਾਲ ਕਰਕੇ, ਔਰ ਜਿਹੜੇ ਇਹਨਾਂ ਦੇ ਯੂ ਕਾ you I D card ਨੇ ਇਹ ਵੀ ਮੌਕੇ ਤੇ ਬਣਾਏ ਜਾਣ, ਕਿਉਂਕਿ ਹੈਂਡੀਕੈਪ ਹੋਣ ਤੇ ਇਹਨਾਂ ਨੂੰ ਨਾ ਇੱਧਰ ਉੱਧਰ ਜਾਣ 'ਚ, ਬਣਾਉਣ 'ਚ ਦਿੱਕਤ ਆ ਰਹੀ ਆ। ਬਹੁਤ ਸਾਰੇ ਐਦਾਂ ਦੇ ਲੋਕ ਨੇਗੇ, ਪਰਸਨ ਨੇ ਵਿਚਾਰੇ, ਜਿਹੜੇ ਘਰੀ ਬੈਠੇ ਨੇਗੇ, ਆਪਦੇ ਉਹ ਕਾਰਡ ਨਹੀਂ ਬਣਵਾ ਰਹੇਗੇ ਕਿਉਂਕਿ ਉਹਨਾਂ ਦੀ ਬਹੁਤ ਵੱਡੀ ਪ੍ਰੋਬਲਮ ਆ, ਉਹਨਾਂ ਨੂੰ ਜਾਣ 'ਚ ਦਿੱਕਤ ਆ ਰਹੀ ਆ ਤੇ ਉਹ ਵਿਚਾਰੇ ਇਹ ਇਹਨਾਂ ਦਿੱਕਤਾਂ ਦੇ ਕਰਕੇ ਉਹ ਕੋਈ ਸਹੂਲਤ ਨਹੀਂ ਲੈ ਰਹੇ। ਮੇਰੇ ਪਿੰਡ ਦੇ ਵਿੱਚ ਹੀ ਪੰਜ ਛੇ ਮੈਂਬਰ ਨੇਗੇ ਜਿਹੜੇ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ ਹੈਗਾ ਗਾ ਤੇ ਉਹ ਘਰ ਬੈਠੇ ਨੇ, ਪ੍ਰੂਫ ਤੋਂ ਬਿਨਾਂ ਉਹਨਾਂ ਨੂੰ ਕੋਈ ਸਾਧਨ ਨਹੀਂ ਮਿਲ ਸਕਦਾ। ਤੇ ਇਹ ਮੇਰੀ ਇਹੀ ਬੇਨਤੀ ਆ ਕਿ ਇੱਕ ਸਾਡੇ ਇੱਦਾਂ ਦਾ ਕੈਂਪ ਲਾਇਆ ਜਾਵੇ ਸਿਵਲ ਸਰਜਨ ਵੱਲੋਂ ਜਿਹਦੇ ਵਿੱਚ ਉਹਨਾਂ ਦੇ ਸਰਟੀਫਿਕੇਟ ਬਣਾਏ ਜਾਣ ਤੇ ਉਹਨਾਂ ਦੇ you I D card ਬਣਾਏ ਜਾਣ ਜੀ।
ਹਾਂਜੀ, ਸਾਡੀ help handicapped help welfare association ਹੈ ਜੀ, ਉਹਦੇ ਵੱਲੋਂ ਜੋ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਯਤਨਾਂ ਸਦਕਾ, ਨੇਕੀ ਫੈਡਰੇਸ਼ਨ ਦੇ ਸਹਿਯੋਗ ਨਾਲ ਜੋ ਇੱਥੇ ਅੰਗਹੀਣਾਂ ਦਾ ਪ੍ਰਤੀ ਕੈਂਪ ਲਾਇਆ ਗਿਆ ਗਾ, ਇਹਨਾਂ ਨੂੰ ਵੱਖ-ਵੱਖ ਉਪਕਰਨ ਦੇਣ ਵਾਸਤੇ ਅਸੈਸਮੈਂਟ ਕੈਂਪ ਹੈ। ਉਹਦੇ ਵਿੱਚ ਅਸੀਂ ਆਪਣੇ ਹੈਂਡੀਕੈਪਟ ਭੈਣ ਭਰਾਵਾਂ ਨੂੰ ਲੈ ਕੇ ਆਏ ਹਾਂ ਜੀ। ਉਹਨਾਂ ਦੀ ਇੱਥੇ ਅਸੈਸਮੈਂਟ ਕਰਵਾਈ ਹੈ ਤਾਂ ਕਿ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਯੋਗ ਦੇ ਉਪਕਰਨ ਮਿਲ ਸਕਣ ਤੇ ਉਹ ਆਪਣਾ ਜੀਵਨ ਹੈ ਜਿਹੜਾ ਸੌਖੀ ਤਰ੍ਹਾਂ ਬਤੀਤ ਕਰ ਸਕਣ। ਤੇ ਅਸੀਂ ਇੱਥੇ ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਮਾਨਸਾ, ਡੀਐਸਐਸਓ ਮੈਡਮ ਮਾਨਸਾ ਤੇ ਸਾਡੇ ਨੇਕੀ ਫੈਡਰੇਸ਼ਨ ਟੀਮ ਦੇ ਜੋ ਵੀ ਸਾਰੇ ਮ, ਸਮੂਹ ਟੀਮ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੇ ਜਿਨ੍ਹਾਂ ਨੇ ਇਹ ਨੇਕ ਉਪਰਾਲੇ ਕੀਤੇ ਨੇ ਜੀ।
ਅੱਜ ਕਿੰਨੀਆਂ ਰਜਿਸਟ੍ਰੇਸ਼ਨ ਹੋ ਚੁੱਕੀਆਂ ਜੀ ਤੇ ਕਿੰਨੀਆਂ ਦੀ ਉਮੀਦ ਹੈ?
ਸਰ, ਰਜਿਸਟ੍ਰੇਸ਼ਨ ਲਗਭਗ ਹੁਣ ਇਸ ਟਾਈਮ ਦੋ ਸੌ ਦੇ ਲਗਭਗ ਹੋ ਚੁੱਕੀ ਹੈ ਜੀ ਤੇ ਹਾਲੇ ਹੋਰ ਬਹੁਤ ਸਾਰੇ ਆ ਰਹੇ ਨੇ ਜੀ।
ਹਾਂਜੀ, ਅੱਜ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਸਰਦੂਲਗੜ੍ਹ ਦੇ ਵਿੱਚ ਇਹ ਜੋ ਅਸੈਸਮੈਂਟ ਕੈਂਪ ਹੈ ਲਗਾਇਆ ਗਿਆ। ਇਹ ਕੈਂਪ ਡੀਐਸਐਸਓ ਆਫਿਸ ਔਰ ਡੀਸੀ ਆਫਿਸ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈਗਾ ਔਰ ਅਲਿਮਕੋ ਵੱਲੋਂ ਇਹ ਜੋ ਕੈਂਪ ਹੈ, ਅਸੈਸਮੈਂਟ ਕੈਂਪ ਅਲਿਮਕੋ ਵੱਲੋਂ ਅੱਜ ਲਗਾਇਆ ਗਿਆ ਸਰਦੂਲਗੜ੍ਹ ਦੇ ਵਿੱਚ। ਤਾਂ ਇਹਦੇ ਵਿੱਚ ਸਾਡੇ ਕੋਲੇ ਲਗਭਗ ਸੌ ਦੇ ਕਰੀਬ ਜੋ ਬੈਨੀਫਿਸ਼ਰੀ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਹੁਣ ਤੱਕ ਹੋ ਚੁੱਕੀ ਹੈ। ਹਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੈਨੀਫਿਸ਼ਰੀ ਜਿਹੜੇ ਹੋਰ ਆ ਰਹੇ ਨੇ। ਇਹਦੇ ਵਿੱਚ ਆਪਾਂ ਜੋ ਜਿਹੜੇ ਦਿਵਿਆਂਗਜਨ ਹੁੰਦੇ ਨੇ, ਉਹਨਾਂ ਨੂੰ ਜੋ ਸਹਾਇਕ ਉਪਕਰਨ ਚਾਹੀਦੇ ਹੁੰਦੇ ਨੇ, ਉਹ ਇਹਦੇ ਵਿੱਚ ਅੱਜ ਉਹਨਾਂ ਦੇ ਨਾਪ ਵਗੈਰਾ ਲੈਣੇ ਔਰ ਉਹਨਾਂ ਦੀ ਰਜਿਸਟ੍ਰੇਸ਼ਨ ਵਗੈਰਾ ਕਰਨੀ, ਉਹ ਚੀਜ਼ਾਂ ਅੱਜ ਹੋਣਗੀਆਂ। ਇਸ ਤੋਂ ਬਾਅਦ ਅਸੀਂ ਉਹਨਾਂ ਦਾ ਜੋ ਪੇਸ਼ੈਂਟ ਪੇਸ਼ੈਂਟ ਨਹੀਂ, ਜੋ ਬੈਨੀਫਿਸ਼ਰੀ ਇੱਥੇ ਆਏ ਨੇ, ਉਹਨਾਂ ਦਾ ਪੂਰਾ ਡਾਟਾਬੇਸ ਆਪਣੇ ਕੋਲੇ ਲੈ ਲਿਆ ਤੇ ਜਿਵੇਂ ਹੀ ਇੱਧਰੋਂ ਉਪਕਰਨ ਨੇ ਜੋ ਆਉਣਗੇ ਤਾਂ ਅਸੀਂ ਉਹਨਾਂ ਨੂੰ ਕਾਲ ਵਗੈਰਾ ਕਰਕੇ ਜਾਂ ਕੋਈ ਉਹਨਾਂ ਦੇ ਐਡਰੈਸ ਵਗੈਰਾ ਸਾਡੇ ਕੋਲੇ ਹੈਗੇ ਨੇ, ਉਹਨਾਂ ਨੂੰ ਅਸੀਂ ਪਰਸਨਲੀ ਅਪਰੋਚ ਕਰਕੇ ਫਿਰ ਇੱਥੇ ਕੈਂਪ ਲਗਾਵਾਂਗੇ, ਜਿਹਦੇ ਵਿੱਚ ਅੱਜ ਜੋ ਰਜਿਸਟ੍ਰੇਸ਼ਨਾਂ ਹੋਈਆਂ ਨੇ ਉਹ ਉਪਕਰਨ ਨੇ ਜਿਹੜੇ ਉਦੋਂ ਵੰਡੇ ਜਾਣਗੇ। ਕਾਲ ਵਗੈਰਾ ਕਰਕੇ ਅਸੀਂ ਸਾਰੇ ਬੈਨੀਫਿਸ਼ਰੀਜ਼ ਨੂੰ ਬੁਲਾਵਾਂਗੇ ਇੱਥੇ ਦੁਬਾਰਾ। ਜੋ ਬੈਨੀਫਿਸ਼ਰੀਜ਼ ਅੱਜ ਰਹਿ ਗਏ, ਜਿਨ੍ਹਾਂ ਨੂੰ ਅੱਜ ਇੱਥੇ ਨਹੀਂ ਆ ਸਕੇ ਕਿਸੇ ਕਾਰਨ ਜਾਂ ਸੂਚਨਾ ਲੇਟ ਮਿਲੂਗੀ, ਜਿਵੇਂ ਕੱਲ੍ਹ ਨੂੰ ਕਿਸੇ ਨੂੰ ਪਤਾ ਲੱਗੂ ਜਾਂ ਬਾਅਦ ਚੋਂ ਪਤਾ ਲੱਗੂ, ਤਾਂ ਉਹਦੇ ਲਈ ਨੇਕੀ ਫਾਊਂਡੇਸ਼ਨ ਦੀਆਂ ਹੈਲਪਲਾਈਨਸ ਜੋ ਇੱਥੇ ਤੁਹਾਨੂੰ ਪੋਸਟਰ ਵਗੈਰਾ ਨੇ ਸਾਰੇ ਕਿਤੇ ਹੈਲਪਲਾਈਨ ਨੇ ਨੇਕੀ ਫਾਊਂਡੇਸ਼ਨ ਦੀਆਂ ਦੋ, ਉਹਨਾਂ ਦੇ ਉੱਪਰ ਕਾਲ ਕਰਕੇ ਤੁਸੀਂ ਕਿਸੇ ਵੀ ਵੇਲੇ ਆਪਦੀ ਰਜਿਸਟ੍ਰੇਸ਼ਨ ਹੈ ਜੋ ਸਾਡੇ ਕੋਲੇ ਨੇਕੀ ਫਾਊਂਡੇਸ਼ਨ ਕੋਲੇ ਕਰਵਾ ਸਕਦੇ ਹੋ। ਜਦੋਂ ਸਾਡੇ ਕੋਲੇ ਪਰਿਆਪਤ ਗਿਣਤੀ ਦੇ ਵਿੱਚ ਬੈਨੀਫਿਸ਼ਰੀ ਹੋ ਜਾਂਦੇ ਆ ਤਾਂ ਅਸੀਂ ਅਲਿਮਕੋ ਦੇ ਨਾਲ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਕੋਆਰਡੀਨੇਸ਼ਨ ਕਰਕੇ ਤੇ ਕੈਂਪ ਉਦੋਂ ਆਰਗੇਨਾਈਜ਼ ਕਰ ਲੈਂਦੇ ਹੁੰਦੇ ਆ ਤੇ ਫਿਊਚਰ ਦੇ ਵਿੱਚ ਵੀ ਅਸੀਂ ਇਸ ਤਰੀਕੇ ਨਾਲ ਕੈਂਪ ਹੈ ਜਿਹੜੇ ਆਰਗੇਨਾਈਜ਼ ਕਰਦੇ ਰਵਾਂਗੇ।
ਆਪਣਾ ਨਾਮ ਸੁਖਵਿੰਦਰ ਸਿੰਘ ਹੈ ਜੀ, ਆਪਾਂ ਜ਼ਿਲ੍ਹਾ ਪ੍ਰਧਾਨ ਹੈ ਹੈਂਡੀਕੈਪਟ ਹੈਲਪ ਵੈਲਫੇਅਰ ਐਸੋਸੀਏਸ਼ਨ ਇਕਾਈ ਮਾਨਸਾ। ਅਸੀਂ ਅੱਜ ਇੱਥੇ ਕੈਂਪ ਲਾਇਆ ਜੀ ਨੇਕੀ ਫਾਊਂਡੇਸ਼ਨ ਨਾਲ ਸਹਿਯੋਗ ਨਾਲ, ਜੋ ਕਿ ਆਪਣੇ ਅੰਗਹੀਣ ਭੈਣ ਭਰਾ ਨੇਗੇ, ਜੋ ਸੁਵਿਧਾ ਤੋਂ ਅਸਮਰੱਥ ਨੇ, ਉਹਨਾਂ ਦੀਆਂ ਸੁਵਿਧਾ ਵਾਸਤੇ, ਜਿਵੇਂ ਕਿ ਅੱਸੀ ਪਰਸੈਂਟ ਹੈਂਡੀਕੈਪਟ ਹੈ, ਉਹਨਾਂ ਨੂੰ ਆਪਣੀਆਂ ਬਿਜਲੀ ਵਾਲੀਆਂ ਸਕੂਟਰੀਆਂ ਦਿੱਤੀਆਂ ਜਾਂਦੀਆਂ ਨੇ। ਜਿਵੇਂ ਕਿ ਬਜ਼ੁਰਗ ਨੇ ਸੱਠ ਸਾਲ ਤੋਂ ਉੱਪਰ, ਉਹਨਾਂ ਨੂੰ ਕੰਨਾਂ ਵਾਲੀਆਂ ਮਸ਼ੀਨਾਂ, ਜਾਂ ਜਿਵੇਂ ਕਿਸੇ ਦੇ ਗੋਡੇ ਦੁਖਦੇ ਨੇ, ਉਹਨਾਂ ਨੂੰ ਨੀ ਕੈਪ, ਜਾਂ ਢੂਹੀ ਦੁਖਣ ਵਾਲੇ ਬਜ਼ੁਰਗਾਂ ਦੇ ਵਾਸਤੇ ਵੀ ਬੈਲਟਾਂ ਦਿੱਤੀਆਂ ਜਾਂਦੀਆਂ ਨੇ। ਅਸੀਂ ਪਿੱਛੇ ਮੰਨ ਲਓ ਬਾਰਾਂ ਤਰੀਕ ਨੂੰ ਬੁਢਲਾਡੇ ਵਿਖੇ ਕੈਂਪ ਲਾਇਆ ਸੀ, ਉਹ ਵੀ ਨੇਕੀ ਫਾਊਂਡੇਸ਼ਨ ਦੇ ਸਾਂਝੇ ਸਹਿਯੋਗ ਨਾਲ ਲਾਇਆ ਸੀ, ਜਿਨ੍ਹਾਂ ਦੇ ਵਿੱਚ ਆਪਣੇ ਟਿੰਕੂ ਜੀ ਵੀ ਸੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਸੀਂ ਇਹਨਾਂ ਕੈਂਪਾਂ ਦਾ ਅੰਗਹੀਣਾਂ ਦੇ ਜੀਵਨ ਵਿੱਚ ਕੀ ਸਹਿਯੋਗ ਮੰਨਦੇ ਹੋ ਜੀ?
ਅਸੀਂ ਇਹ ਸਹਿਯੋਗ ਮੰਨਦੇ ਹਾਂ ਵੀ ਜੋ ਵੀ ਸਾਡੇ ਅੰਗਹੀਣ ਭੈਣ ਭਰਾ ਨੇਗੇ, ਚੱਲਣ ਫਿਰਨ ਵਿੱਚ ਅਸਮਰੱਥ ਨੇ, ਘਰਾਂ ਦੇ ਵਿੱਚ ਬੈਠੇ ਨੇਗੇ, ਜੋ ਅਸੀਂ ਸਾਰੇ ਰਲ ਮਿਲ ਕੇ ਕੈਂਪ ਲਵਾ ਰਹੇ ਹਾਂ, ਉਹਨਾਂ ਨਾਲ ਉਹਨਾਂ ਨੂੰ ਵਹੀਕਲ ਮਿਲ ਜਾਂਦੇ ਨੇ, ਤਾਂ ਆਪਣਾ ਜੀਵਨ ਜਿਉਣ ਵਾਸਤੇ ਦੁਨੀਆ ਦੇਖ ਸਕਦੇ ਨੇ, ਆਪਦੇ ਰੋਜ਼ਮੱਰਾ ਦੇ ਛੋਟੇ-ਮੋਟੇ ਕੰਮ ਕਰਕੇ ਆਪਣਾ ਪੇਟ ਪਾਲ ਸਕਦੇ ਨੇਗੇ।